ਬੁਲੇਟਿਨ ਦਾ ਆਗਾਜ਼ ਕਰਾਂਗੇ ਇਸ ਵਕਤ ਦੀ ਵੱਡੀ ਖਬਰ ਦੇ ਨਾਲ। ਦਿੱਲੀ ਕਾਂਗਰਸ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਅਸਤੀਫਾ ਦਿੱਤਾ ਗਿਆ ਹੈ। ਕਾਂਗਰਸ ਨੂੰ ਵੱਡਾ ਝਟਕਾ ਇਸ ਸਮੇਂ ਤੇ ਲੱਗਿਆ। ਅਰਵਿੰਦਰ ਲਵਲੀ ਨੇ ਅਸਤੀਫਾ ਦਿੱਤਾ ਹੈ ਤੇ ਇੱਥੇ ਪ੍ਰਧਾਨਗੀ ਦੇ ਅਹੁਦੇ ਤੋਂ ਇਹ ਅਸਤੀਫਾ ਦੇ ਦਿੱਤਾ ਗਿਆ। ਪਾਰਟੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਅਸਤੀਫਾ ਭੇਜਿਆ ਗਿਆ। ਲੋਕ ਸਭਾ ਚੋਣਾਂ ਵਿਚਾਲੇ ਦਿੱਲੀ ਕਾਂਗਰਸ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਕਾਂਗਰਸ ਨੇ 31 ਅਗਸਤ 2023 ਨੂੰ ਅਰਵਿੰਦਰ ਸਿੰਘ ਲਵਲੀ ਨੂੰ ਦਿੱਲੀ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ ਤੇ ਅਰਵਿੰਦਰ ਸਿੰਘ ਲਵਲੀ ਸ਼ੀਲਾ ਦੀਕਸ਼ਿਤ ਦੀ ਸਰਕਾਰ ਵਿੱਚ ਕਈ ਅਹਿਮ ਅਹੁਦਿਆਂ ਤੇ ਜ਼ਿੰਮੇਵਾਰੀ ਨਿਭਾ ਚੁੱਕੇ ਨੇ। ਕੈਬਨਿਟ ਮੰਤਰੀ ਵਜੋਂ ਕਈ ਅਹੁਦਿਆਂ ਤੇ ਜ਼ਿੰਮੇਵਾਰੀ ਨਿਭਾ ਚੁੱਕੇ ਨੇ ਤੇ ਹੁਣ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਦਿੱਲੀ ਕਾਂਗਰਸ ਪ੍ਰਧਾਨ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਅਰਵਿੰਦਰ ਸਿੰਘ ਲਵਲੀ ਪਾਰਟੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਇਹਨਾਂ ਨੇ ਚਿੱਠੀ ਵੀ ਲਿਖੀ ਹੈ। ਚਿੱਠੀ ਲਗਾਤਾਰ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਤੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਦਿੱਲੀ ਕਾਂਗਰਸ ਇਕਾਈ ਇਸ ਪਾਰਟੀ ਦੇ ਨਾਲ ਗੱਠਜੋੜ ਦੇ ਖਿਲਾਫ ਸੀ, ਜੋ ਕਾਂਗਰਸ ਪਾਰਟੀ ਦੇ ਖਿਲਾਫ ਝੂਠੇ ਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲਗਾਉਣ ਦਾ ਇੱਕੋ ਇੱਕ ਆਧਾਰ ਬਣੀ ਸੀ ਤੇ ਇਸ ਦੇ ਬਾਵਜੂਦ ਪਾਰਟੀ ਨੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰਨ ਦਾ ਫੈਸਲਾ ਲਿਆ। ਤਾਂ ਨਾਰਾਜ਼ਗੀ ਇੱਥੇ ਨਜ਼ਰ ਆਈ ਹੈ, ਇਸ ਚਿੱਠੀ ਦੇ ਨਾਲ ਨਾਰਾਜ਼ਗੀ ਵੀ ਨਜ਼ਰ ਆਈ ਹੈ। ਅਰਵਿੰਦਰ ਲਵਲੀ ਨੇ ਅਸਤੀਫਾ ਦੇ ਦਿੱਤਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਅਸਤੀਫਾ ਦਿੱਤਾ ਗਿਆ ਤੇ ਦਿੱਲੀ ਦੀ 7 ਲੋਕ ਸਭਾ ਸੀਟਾਂ ਤੇ 6ਵੇਂ ਪੜਾਅ ਦੇ ਵਿੱਚ VOTING ਹੋਣੀ ਹੈ। 25 ਮਈ ਨੂੰ VOTING ਹੋਣੀ ਹੈ ਇੱਥੇ, ਉਸ ਤੋਂ ਪਹਿਲਾਂ ਇਹ ਅਸਤੀਫਾ ਦਿੱਤਾ ਗਿਆ ਤੇ ਇੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਗੱਠਜੋੜ ਹੋਇਆ ਤੇ ਆਮ ਆਦਮੀ ਪਾਰਟੀ ਦੇ 4 ਤੇ ਕਾਂਗਰਸ ਦੇ 3 ਸੀਟਾਂ ਤੇ ਇਸ ਸਮੇਂ ਕੁੱਲ ਮਿਲਾ ਕੇ ਜਿਵੇਂ ਦਿੱਲੀ ਵਿੱਚ 7 ਸੀਟਾਂ ਲੋਕ ਸਭਾ ਦੀਆਂ, ਤਾਂ ਗੱਠਜੋੜ ਕਰਕੇ ਆਮ ਆਦਮੀ ਪਾਰਟੀ 4 ਸੀਟਾਂ ਤੇ ਕਾਂਗਰਸ 3 ਸੀਟਾਂ ਤੇ ਚੋਣ ਲੜ ਰਹੀ ਹੈ। ਕਾਂਗਰਸ ਨੇ ਉੱਤਰ ਪੂਰਬ ਦਿੱਲੀ ਤੋਂ ਕਨਈਆ ਕੁਮਾਰ, ਚਾਂਦਨੀ ਚੌਕ ਤੋਂ ਜੈਪ੍ਰਕਾਸ਼ ਅਗਰਵਾਲ ਤੇ ਨਾਰਥ ਵੈਸਟ ਤੋਂ ਸਾਬਕਾ ਸਾਂਸਦ ਉਦਿਤ ਰਾਜ ਨੂੰ ਟਿਕਟ ਦਿੱਤਾ ਹੈ। ਤੇ ਅਰਵਿੰਦਰ ਲਵਲੀ ਦੇ ਅਸਤੀਫੇ ਦੇ ਕੁਝ ਕਾਰਨ ਮੰਨੇ ਜਾ ਰਹੇ ਨੇ। ਦਿੱਲੀ ਕਾਂਗਰਸ ਦੇ ਫੈਸਲੇ ਲਾਗੂ ਨਹੀਂ ਹੋਣ ਦਿੱਤੇ, ਤਾਂ ਨਾਰਾਜ਼ਗੀ ਇੱਥੇ ਨਜ਼ਰ ਆਈ ਹੈ। ਤਾਂ ਉੱਥੇ ਹੀ ਇਹ ਦੇਖਿਆ ਗਿਆ ਸੀ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਦੇ ਖਿਲਾਫ ਦਿੱਲੀ ਕਾਂਗਰਸ ਨਜ਼ਰ ਆਈ ਸੀ। ਬਲਾਕ ਪੱਧਰ ਦੇ ਅਹੁਦੇਦਾਰਾਂ ਦੀ ਨਿਯੁਕਤੀ ਰੋਕੀ ਗਈ, ਇਸ ਲਈ ਵੀ ਨਾਰਾਜ਼ਗੀ ਇੱਥੇ ਨਜ਼ਰ ਆਈ ਸੀ। ਤਾਂ ਅਰਵਿੰਦਰ ਲਵਲੀ ਦੇ ਅਸਤੀਫੇ ਦੇ ਕੁਝ ਕਾਰਨ ਸਾਹਮਣੇ ਆਏ ਨੇ। ਦਿੱਲੀ ਵਿੱਚ ਹੁਣ ਤੱਕ 150 ਬਲਾਕਾਂ ਵਿੱਚ ਪ੍ਰਧਾਨ ਨਹੀਂ, ਇਸ ਨੂੰ ਲੈ ਕੇ ਵੀ ਚਰਚਾ ਲਗਾਤਾਰ ਛਿੜਦੀ ਰਹੀ ਤੇ ਗੱਠਜੋੜ ਵਿੱਚ ਕਾਂਗਰਸ ਨੂੰ ਮਹਿਜ਼ 3 ਸੀਟਾਂ, ਯਾਨੀ ਕਿ 4 ਆਮ ਆਦਮੀ ਪਾਰਟੀ ਕੋਲ, 3 ਕਾਂਗਰਸ ਕੋਲ, ਕੁੱਲ ਮਿਲਾ ਕੇ 7 ਲੋਕ ਸਭਾ ਦੀਆਂ ਜਿਵੇਂ ਦਿੱਲੀ ਵਿੱਚ ਸੀਟਾਂ ਨੇ। ਤਾਂ ਇਹਨਾਂ ਵਿੱਚ ਦੇਖਿਆ ਗਿਆ ਕਿ ਕਾਂਗਰਸ ਉੱਤਰ ਪੂਰਬ ਦਿੱਲੀ ਤੋਂ ਕਨਈਆ ਕੁਮਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਚੁੱਕੀ ਹੈ। ਚਾਂਦਨੀ ਚੌਕ ਤੋਂ ਜੈਪ੍ਰਕਾਸ਼ ਅਗਰਵਾਲ, ਨਾਰਥ ਵੈਸਟ ਤੋਂ ਸਾਬਕਾ ਸਾਂਸਦ ਉਦਿਤ ਰਾਜ ਨੂੰ ਉਮੀਦਵਾਰ ਬਣਾਇਆ ਗਿਆ।